ਹਾਂਜੀ ਬਈ, ਕੀ ਹਾਲ ਨੇ ਸਾਰਿਆਂ ਦਾ? ਹੋਰ ਜਾਨਵਰ ਵਗੈਰਾ, ਘਰ ਪਰਿਵਾਰ ਸਾਰਿਆਂ ਦੇ ਸੈੱਟ ਨੇ ਬਈ। ਆ ਗਏ ਆਪਾਂ ਇੱਧਰਲੇ ਘਰੇ ਬਾਗਲ 'ਚ ਆਪਣੇ, ਤੇ ਦੇਖਦੇ ਆਂ ਆਪਣੇ ਜਾਨਵਰਾਂ ਦਾ ਕੀ ਹਿਸਾਬ ਕਿਤਾਬ ਆ, ਚੱਕਰ ਆ। ਤੇ ਹੁਣ ਬਾਈ ਆਪਣੀਆਂ ਸਾਰੀਆਂ ਜੋੜੀਆਂ ਵੀ ਹਨਾ ਮਿਲ ਗਈਆਂ। ਲੈ ਪਹਿਲਾਂ ਗੇਟ ਖੋਲੀਏ ਕਮਰੇ ਦਾ। ਉਧਰ ਲਾਈਟਾਂ ਕਰ ਦਈਏ ਬਾਈ ਪਹਿਲਾਂ ਤਾਂ ਬੰਦ ਆਈ। ਚੱਕੀਏ ਚਾਬੀ, ਦਿਖਾਉਣੇ ਆ ਫਿਰ ਆਪਣੇ ਜਾਨਵਰ ਕੀ ਕਹਿੰਦੇ ਨੇ। ਖੋਲੀਏ ਜਿੰਦਾ ਬਾਈ। ਲਓ ਜੀ, ਆਹ ਬੈਠੇ ਨੇ ਆਪਣੇ ਜਾਨਵਰ। ਤੇ ਬਈ ਜੋੜੀਆਂ ਮਿਲ ਗਈਆਂ। ਆ ਜਿਹੜਾ ਲਾਲ ਸਿਰਾ ਕਬੂਤਰ ਆ, ਆਹ ਵਾਲਾ, ਇਹ ਕਬੂਤਰ ਤਾਂ ਬਈ ਇਹਦੇ ਨਾਲ ਆ। ਆਹ ਕਬੂਤਰੀ ਆ ਚਿੱਟੀਆਂ ਅੱਖਾਂ ਦੀ ਕਲਫ ਵਾਲੀ, ਪੋਟੇ ਤੇ ਕਲਫ ਆ। ਇਹਨੇ ਤਾਂ ਉਰੇ ਆ ਅੰਡਾ ਧਰ ਲਿਆ ਬਈ। ਆਹ ਤਾਂ ਪਤਾ ਨਹੀਂ ਕਿਹਨੇ ਅੰਡਾ ਧਰਾਇਆ। ਤੇ ਆਹ ਕਬੂਤਰੀ ਨੇ ਇੱਥੇ ਅੰਡਾ ਧਰ ਲਿਆ, ਇੱਥੇ ਬਹਿੰਦੀ ਆ ਬਈ ਇਹ। ਤੇ ਬਾਕੀ ਜਿਹੜਾ ਉਹ ਪਰਾਂ ਬੈਠਾ ਕਬੂਤਰ, ਉਹ ਖੂੰਜੇ 'ਚ ਚਿੱਟੀਆਂ ਅੱਖਾਂ ਦਾ ਕਬੂਤਰ, ਉਹ ਆਹ ਕਬੂਤਰੀ ਨਾਲ ਮਿਲ ਗਿਆ ਬਈ। ਜਿਹੜੀ ਉਹ ਪਰਾਂ ਬੈਠੀ ਆ ਕਬੂਤਰੀ ਜਮਾਂ ਲਾਸਟ ਤੇ, ਇਹ ਉਹਦੇ ਨਾਲ ਮਿਲ ਗਿਆ। ਉਹਨੇ ਉਰੇ ਅੰਡਾ ਧਰਾ ਲਿਆ ਬਈ। ਇਹ ਬਹਿੰਦੇ ਨਹੀਂ ਯਾਰ, ਪਤਾ ਨਹੀਂ ਕਿਵੇਂ ਕੀ ਸਿਸਟਮ ਆ। ਤੇ ਇਹਨੇ ਉਰੇ ਅੰਡਾ ਧਰਾ ਲਿਆ। ਤੇ ਜਿਹੜੀ ਆਹ ਮੌਜੀ ਕਬੂਤਰੀ ਆ ਪੋਟੇ ਤੇ ਕਲਫ ਵਾਲੀ ਆ ਨਾ, ਇਹ ਆ ਚੀਨੇ ਕਬੂਤਰ ਨਾਲ ਆ। ਚੈੱਕ ਕਰ ਸਕਦਾ। ਉਹ ਕਬੂਤਰ ਆ, ਪਤਾ ਨਹੀਂ ਕਬੂਤਰੀ ਆ ਯਾਰ, ਹਲੇ ਉਹਦਾ ਨਹੀਂ ਪਤਾ ਮੈਨੂੰ ਇੰਨਾ। ਉਹ ਕੱਲਾ, ਮਤਲਬ ਸੱਤ ਹੀ ਨੇ ਸਾਰੇ। ਤੇ ਇਹ ਤਾਂ ਜੋੜੀ ਆ, ਜੋੜੀ ਆ, ਲਾਲ ਸਿਰਾ ਕਬੂਤਰ ਆ, ਆਹ ਕਬੂਤਰੀ ਆ ਚੀਨੀ ਚਿੱਟੀਆਂ ਦੀ, ਇਹਨੇ ਤਾਂ ਇੱਥੇ ਅੰਡੇ ਧਰਾ ਲਏ, ਇਹ ਤਾਂ ਉਰੇ ਬਹਿੰਦੀ ਆ ਕਬੂਤਰੀ, ਇੱਥੇ ਧਰ ਲਏ ਇਹਨਾਂ ਨੇ ਤਾਂ ਅੰਡੇ ਹਨਾ। ਤੇ ਆਹ ਕਬੂਤਰੀ ਨੇ ਇੱਥੇ ਅੰਡਾ ਧਰ ਲਿਆ ਤੀ ਯਾਰ, ਪਹਿਲਾਂ ਤਾਂ ਬਹਿੰਦੀ ਸੀ ਬਈ, ਤੇ ਹਜੇ ਹੁਣ ਮੈਂ ਆਹ ਇੱਟਾਂ ਲਾਤੀਆਂ ਇੱਥੇ, ਹੁਣ ਇਹ ਉਰੇ ਯਾਰ ਬੈਠਣੋਂ ਹਟ ਗਈ, ਪਤਾ ਨਹੀਂ ਕੀ ਚੱਕਰ ਆ। ਤੇ ਹੁਣ ਹਲੇ ਤਾਂ ਕੱਲ੍ਹ ਨੂੰ ਛੁੱਟੀ ਆ ਮੈਨੂੰ, ਸੰਡੇ ਆ, ਕੱਲ੍ਹ ਨੂੰ ਰੈਸਟ ਹੈ, ਕੱਲ੍ਹ ਨੂੰ ਮੈਂ ਘਰੇ ਆ। ਤੇ ਕੱਲ੍ਹ ਨੂੰ ਇਹਦੇ ਖੁੱਡੇ ਦੇ ਉੱਪਰ ਬਈ ਹਨਾ ਓਕੇ ਕਰਾਂਗੇ ਇਹਨੂੰ, ਖੁੱਡੇ ਨੂੰ। ਖੁੱਡੇ ਦੇ ਉੱਪਰ ਆਹ ਮਿੱਟੀ ਪਈ ਹੈ ਜਿਹੜੀ, ਆਹ ਮਿੱਟੀ ਇਹਦੇ ਉੱਪਰ ਪਾ ਦਾਂਗੇ ਸਾਰੀ। ਥੋੜ੍ਹੀਆਂ ਚਾਦਰਾਂ ਤਪ ਜਾਂਦੀਆਂ ਨੇ ਯਾਰ, ਤੇ ਇਹ ਤੇ ਪਾ ਦਾਂਗੇ ਮਿੱਟੀ, ਜਿਹੜੀ ਬਚੂਗੀ ਮਾੜੀ ਮੋਟੀ ਤਾਂ ਇਹ ਤੇ ਪਾ ਦਾਂਗੇ। ਬਾਕੀ ਆਪਾਂ ਸਾਰੇ ਆਪਣੇ ਸੈਟਅਪ ਦੀ ਹੈ ਨਾ ਸਾਫ਼ ਸਫਾਈ ਕਰਾਂਗੇ ਤੜਕੇ ਸਵੇਰੇ ਆ ਕੇ। ਤੇ ਲੈ ਵੀ ਹੁਣ ਇਹਨਾਂ ਦੇ ਦਾਣਾ ਪਾਣੀ ਦਾ ਦੇਖੀਏ। ਹੁਣ ਤਾਂ ਬਾਈ ਹੁਣ ਬਸ ਹਜੇ ਥੋੜ੍ਹਾ ਜਿਹਾ ਸੈੱਟ ਜਾਣੀ ਸਿਸਟਮ ਆ ਰਿਹਾ। ਹੁਣ ਇਹਨਾਂ ਦਾ ਦਾਣਾ ਪਾਣੀ ਬਸ ਇੱਕ ਟਾਈਮ ਕਰ ਦਾਂਗੇ ਆਪਾਂ।
ਪਾਣੀ ਪੂਣੀ ਤਾਜ਼ਾ ਭਰ ਦਈਏ ਯਾਰ ਡੋਲ੍ਹ ਕੇ, ਹਨਾ। ਰੋਜ਼ ਤਾਜ਼ੇ ਤੋਂ ਤਾਜ਼ੇ ਪਾਣੀ ਨਾਲ ਐਂ ਹੁੰਦਾ ਵੀ ਯਾਰ ਜਾਨਵਰ ਵਧੀਆ ਫੀਲ ਕਰ ਲੈਂਦਾ ਤਾਜ਼ਾ ਪਾਣੀ। ਧੋ ਦਈਏ ਇਹਨੂੰ, ਖੁੱਡਾ ਦਈਏ ਭੇੜ। ਤਾਂ ਇਹਨਾਂ ਦਾਣਾ ਪਾਣੀ ਆਪਾਂ ਬਈ ਸ਼ਾਮ ਦੇ ਟਾਈਮ ਹੀ ਕਰਿਆ ਕਰਾਂਗੇ, ਸਵੇਰੇ ਤੇ ਟਾਈਮ ਨਹੀਂ, ਸਵੇਰੇ ਤਾਂ ਬਸ ਇਕੱਲਾ ਪਾਣੀ ਪਾਣੀ ਪਾ ਦਿਆ ਕਰਾਂਗੇ ਇਹਨਾਂ ਨੂੰ। ਉਸ ਤੋਂ ਬਾਅਦ ਆਪਾਂ ਆਪਣੀ ਬਾੜੀ ਲਾਈ ਹੋਈ ਹੈ, ਮਿਰਚਾਂ ਦੇ ਬੂਝੇ ਲਾਏ ਸੀਗੇ ਆਪਾਂ 15-20 ਕੁ, ਹੋਰ ਮਾਰ ਰਿਹਾ। ਆਹ ਕੱਲ੍ਹ ਮੈਂ ਲਾਲ ਟਮਾਟਰ ਲਾਏ ਸੀਗੇ ਲਿਆ ਕੇ। ਆਹ ਆਪਣੀ ਛਾਤਰੀ ਆ ਬਾਈ। ਜਿਹੜੇ ਬਾਈ ਚਲੋ ਮਾੜਾ ਮੋਟਾ ਪਹਿਲਾਂ ਤੋਂ ਦੇਖਦੇ ਆ ਬਲੌਗ ਆਪਣਾ, ਉਹਨਾਂ ਨੂੰ ਤਾਂ ਪਤਾ ਆਪਣੇ ਲਵੇ ਪੀਲੀ ਤਾਂ ਇਹ ਹੈਗੀ, ਇਹੀ ਲਾਇਆ ਕਰਾਂਗੇ ਆਪਾਂ ਹੁਣ। ਦੇਖ ਸਕਦੇ ਹੋ ਤੁਸੀਂ, ਇਹ ਤਾਂ ਹੀ ਲਾਇਆ ਕਰਾਂਗੇ ਆਪਾਂ ਬਸ। ਇੱਕ ਦੋ ਦਿਨਾਂ ਤੱਕ ਬੰਨ੍ਹਾਂ, ਕੱਲ੍ਹ ਨੂੰ ਸ਼ਾਇਦ ਮੈਂ ਬੰਨ੍ਹਾਂ ਕਬੂਤਰ ਇੱਕ ਅੱਧਾ ਇਹ ਤੇ। ਊਂ ਐਂ ਵੀ ਯਾਰ ਇਹ ਤਾਂ ਸਾਰੇ ਵੱਡੇ ਕਬੂਤਰ ਨੇ ਆਪਣੇ, ਇਹ ਤਾਂ ਖੈਰ ਕਾਹਨੂੰ ਬੰਨ੍ਹਣੇ ਨੇ। ਊਂ ਐਂ ਚੱਲ ਕਬੂਤਰ ਲੱਗ ਜਾਂਦਾ ਕਬੂਤਰ, ਮਾੜਾ ਮੋਟਾ ਉਡਾਇਆ ਉਡੂਇਆ ਜਾਂਦਾ। ਦੇਖ ਉਹ ਤਾਂ ਬਹਿ ਗਈ ਜਾ ਕੇ ਬਈ ਅੰਡਿਆਂ ਤੇ, ਚੈੱਕ ਕਰੋ ਆਪਦੇ ਤੇ। ਦੂਜਾ ਅੰਡਾ ਧਰ ਲੂ ਬਸ ਇੱਕ ਦਿਨ। ਹਜੇ ਇਹਨਾਂ ਦਾ ਨਹੀਂ ਯਾਰ ਪਤਾ ਲੱਗ ਰਿਹਾ ਬਈ ਕੀ ਹਿਸਾਬ ਕਿਤਾਬ ਆ ਹਜੇ ਆਪਾਂ ਨੂੰ। ਬਾਕੀ ਯਾਰ ਦੇਖਦੇ ਆ, ਇੱਕ ਦੋ ਕਬੂਤਰ ਆਪਾਂ ਉੱਡਣ ਵਾਲੇ ਲੈ ਕੇ ਆਉਣਾ ਮੈਂ। ਉੱਡਣ ਵਾਲੇ ਤਾਂ ਚੱਲ ਕੀ ਵੀ ਚੱਲ 10-15 ਮਿੰਟ ਉੱਡ ਜਾਂਦਾ ਜਾਨਵਰ ਨਾ, ਚੱਲ ਥੱਲੇ ਬੈਠ ਕੇ ਜੀ ਲੱਗ ਜਾਂਦਾ ਵੀ ਹਾਂ ਯਾਰ ਆਪਾਂ ਕਬੂਤਰ ਛੱਡਿਆ ਹੋਇਆ ਬਸ, ਹੋਰ ਤਾਂ ਕੋਈ ਚੱਕਰ ਨਹੀਂ। ਤਾਂ ਕਰਕੇ ਕਿਹਾ ਹੋਇਆ ਆਉਂਦਾ ਮੁੰਡੇ ਨੂੰ, ਜਿਹਤੋਂ ਆਪਣੇ ਮਿੱਤਰ ਤੋਂ ਜੋੜੀਆਂ ਲਿਆਂਦੀਆਂ ਨੇ, ਉਹ ਤੋਂ ਹੀ ਲਿਆਉਣੇ ਨੇ ਆਪਾਂ ਚੱਕ ਕੇ ਇੱਕ ਅੱਧਾ ਹੋਰ, ਉਹ ਤੋਂ ਬਸ ਲੈ ਕੇ ਆਪਾਂ ਉਹ ਕਰਾਂਗੇ। ਇੱਕ ਯਾਰ ਜਾਲ ਵੀ ਲੈ ਕੇ ਆਉਣਾ, ਜਾਂ ਦੇਖਦੇ ਆਂ ਜਾਲ ਜਾਂ ਤਾਂ ਲੈ ਆਵਾਂਗੇ ਜਾਂ ਆਪਾਂ ਜਾਲ ਆਪਣਾ ਬਣਵਾ ਲਾਂਗੇ। ਕਰੋ ਚੈੱਕ ਜਾਨਵਰ। ਉਹ ਜਿਹੜਾ ਬਈ ਗੁੜਕੀ ਜਾਂਦਾ ਚੀਨਾ ਜਿਹਾ, ਉਹ ਆ ਮੋਜੀ ਕਬੂਤਰੀ ਬੈਠੀ ਜਿਹੜੀ ਫੱਟੀ ਤੇ, ਇਹਦੇ ਨਾਲ ਆ, ਮੋਜੀ ਨਾਲ। ਸਾਰੇ ਥੱਲੇ ਆ ਰਹੇ ਨੇ ਹੁਣ ਤਾਂ, ਇੱਕ ਚੀਨੀ ਬੈਠੀ ਆ। ਓਕੇ ਰਿਪੋਰਟ ਆ ਬਾਈ ਜਮਾ, ਚੈੱਕ ਕਰ ਲਓ। ਚੱਲ ਕਰ ਲਈਏ ਬਾਈ ਦਾਣਾ ਪਾਣੀ ਇਹਨਾਂ ਦਾ ਫਿਰ ਆਪਾਂ। ਤੇ ਆਹ ਕਬੂਤਰ ਯਾਰ ਕੱਲਾ ਹੈ ਜਿਹੜਾ ਉਹ ਚੀਨਾ ਜਿਹਾ ਤਹਾਂ ਵਗ ਗਿਆ ਜਮਾ ਆਪਣਾ, ਉਹ ਕੱਲਾ ਗਾ। ਬਾਕੀ ਤਾਂ ਸਾਰੇ ਇਹ ਆਪਣੇ ਲਵੇ ਤਿੰਨ ਜੋੜੀਆਂ ਹੋ ਗਈਆਂ, ਲੱਗ ਗਈਆਂ ਇਹ ਜੋੜੀਆਂ ਆਪਣੀਆਂ ਤਿੰਨੇ, ਓਕੇ ਚ ਹੋ ਗਈਆਂ ਜਮਾ ਫਿੱਟ ਕੰਮ। ਬਾਕੀ ਕੋਈ ਨਾ, ਬਣੇ ਰਹੋ ਬਾਈ ਬਲੌਗ ਦੇ ਵਿੱਚ, ਸਪੋਰਟ ਕਰੋ ਯਾਰ ਤੁਹਾਡੇ ਭਾਈ ਨੂੰ, ਨਵਾਂ ਨਵਾਂ ਚੈਨਲ ਆ ਤੇ ਸੋਚਿਆ ਤਾਂ ਬਹੁਤ ਕੁਝ ਹੋਇਆ ਹੈਗਾ ਜਾਨਵਰਾਂ ਕਰਕੇ, ਇਹਨਾਂ ਜਾਨਵਰਾਂ ਦਾ ਹੀ ਵੀ ਜੇ ਚੱਲ ਬਾਬਾ ਸੁੱਖ ਰੱਖੇ, ਆਪਾਂ ਬਹੁਤ ਕੁਝ ਸੋਚਿਆ ਗਾਹਾਂ।
ਤੇ ਸਾਰਾ ਦਿਖਾਵਾਂਗੇ ਤੁਹਾਨੂੰ, ਤੇ ਸਪੋਰਟ ਕਰੋ ਯਾਰ ਵੱਧ ਤੋਂ ਵੱਧ, ਹਨਾ, ਕਮੈਂਟ ਵਗੈਰਾ ਕਰਿਆ ਕਰੋ। ਬਾਕੀ ਦੱਸੋ ਬਈ ਆਪਾਂ ਨੂੰ, ਹਨਾ, ਕੋਈ ਵੀ ਸਿਸਟਮ ਆ ਵੀ ਜਿਵੇਂ ਵੀ ਬੱਚੇ ਹੁਣ ਆਪਾਂ ਜਿਵੇਂ ਜੋੜੀਆਂ ਨੇ ਆਪਣੇ ਲਵੇ, ਵੀ ਆਪਾਂ ਇਹਨਾਂ ਦੇ ਬੱਚੇ ਕਢਾਈਏ ਕਿ ਨਾ ਕਢਾਈਏ, ਹਨਾ। ਵੀ ਹੁਣ ਯਾਰ ਗਰਮੀ, ਜਿਵੇਂ ਗਰਮੀ ਆਉਂਦੀ ਆ ਅੱਗੇ, ਜਾਂ ਜਿਵੇਂ ਵੀ ਖੁੱਡਾ ਵੱਡਾ ਯਾਰ, ਕੋਈ ਚੱਕਰ ਹਵਾ ਹੁਵਾ ਦਾ ਤਾਂ ਨਹੀਂ ਕੋਈ ਚੱਕਰ, ਵੀ ਗਰਮੀ ਤਾਂ ਨਹੀਂ ਇੰਨੀ ਪੈਣੀ ਆਪਣੇ ਖੁੱਡੇ ਨੂੰ, ਵੀ ਤਾਂ ਕਰਕੇ ਵੀ ਉਹ ਚੀਜ਼ਾਂ ਮਾੜਾ ਜਿਹਾ ਦੱਸੋ ਯਾਰ, ਵੀ ਕੀ ਹਿਸਾਬ ਕਿਤਾਬ ਆ ਆਪਣਾ। ਹਾਂਜੀ ਬਈ, ਇੱਕ ਨਾ ਯਾਰ ਉੱਥੋਂ ਪਾਣੀ ਆਉਣ ਲੱਗ ਗਿਆ ਸੀ ਉਹ ਚੀਜ਼ ਤੋਂ, ਤੇ ਉਹ ਆਪਾਂ ਸੀਮੈਂਟ ਲਾਤਾ ਉੱਥੇ। ਇਹਨਾਂ ਦਾ ਦਾਣਾ ਪਾਣੀ, ਰੋਟੀ ਪਈ ਸੀ ਇੱਕ, ਆਪਾਂ ਉਹ ਰੋਟੀ ਚੂਰਤੀ ਇਹਨਾਂ ਨੂੰ। ਚਲੋ ਹੁਣ ਤਾਂ ਪਾਇਆ ਕਰਾਂਗੇ ਆਪਾਂ ਇਹਨਾਂ ਨੂੰ ਸ਼ਾਮ ਨੂੰ ਹੀ, ਤੇ ਬਾਕੀ ਚਲੋ ਇੱਕ ਚੂਰਤੀ ਰੋਟੀ ਆਪਾਂ, ਇਹ ਹੁਣ ਇਹ ਖਾਈ ਜਾਂਦੇ ਨੇ। ਤੇ ਆਹ ਪਾਣੀ ਧਰਤਾ ਇਹਨਾਂ ਨੂੰ, ਭਾਂਡਾ ਧੋ ਕੇ ਬਈ ਉਹ ਕਬੂਤਰੀ ਬੈਠੇ ਜਾਂਦੇ ਨੇ। ਮਤਲਬ ਯਾਰ ਉਹਨੇ ਵੀ ਧਰਨਾ ਆਂਡਾ, ਵੀ ਉਹਨੂੰ ਰੱਖਣਾ ਰੁਖਣਾ ਨਹੀਂ ਮਿਲ ਰਿਹਾ। ਤੇ ਇੱਕ ਆਪਾਂ ਬਈ ਆਹ ਆਪਾਂ ਬਣਾਤੇ ਰਖਣੇ, ਚੈੱਕ ਕਰੋ, ਆਹ ਦੇਖੋ, ਇੱਕ ਥੱਲੇ ਬਣ ਗਿਆ, ਇੱਕ ਆਹ ਵਿਚਾਲੇ ਬਣ ਗਿਆ, ਇੱਕ ਆਹ ਉੱਪਰ ਬਣ ਗਿਆ। ਤੇ ਦੋ ਰਖਣੇ ਬਣ ਗਏ, ਚੱਲ ਦੋ ਹੀ ਬਹੁਤ ਨੇ, ਉਹ ਤਾਂ ਦੋ ਬਣ ਗਏ, ਤਿੰਨ ਬਣ ਗਏ। ਹਜੇ ਹੋਰ ਵੀ ਬਣਾਵਾਂਗੇ ਬਈ ਹੌਲੀ ਹੌਲੀ। ਹਲੇ ਜਾਨਵਰ ਤਾਂ ਥੋੜ੍ਹੇ ਨੇ, ਪਰ ਤਾਂ ਕਰਕੇ ਆਪਾਂ ਦੋ ਹੀ ਬਣਾਏ ਨੇ। ਇੱਕ ਇੱਧਰ ਇਹਨੇ ਰੱਖ ਹੀ ਲਏ ਅੰਡੇ ਕਬੂਤਰੀ ਨੇ, ਜਿਹੜਾ ਉਹਦੀ ਉਹ ਹੋਊਗਾ। ਤੇ ਉਹਨੂੰ ਖਾਣ ਦੇ ਬਈ ਦਾਣਾ ਪਾਣੀ ਓਕੇ ਹੋ ਗਿਆ। ਤੇ ਬਸ ਹੁਣ ਆਪਾਂ ਵੀ ਜਾਈਏ ਯਾਰ ਡਿਊਟੀ। ਸਾਨੂੰ ਓਕੇ ਓਕੇ ਆ ਬਾਈ ਸਿਸਟਮ ਇਹਨਾਂ ਦਾ। ਓਕੇ ਬਾਈ, ਧੰਨਵਾਦ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਤੇ ਸਪੋਰਟ ਕਰੋ ਬਾਈ ਵੱਧ ਤੋਂ ਵੱਧ। ਓਕੇ ਬਾਈ।